ਹਾਂਜੀ, ਕਿਵੇਂ ਹੋ? ਅੱਜ ਅਸੀਂ ਚੱਲੇ ਹਾਂ ਬਸਰਟਨ। ਜਿਹੜੀ ਬਸਰਟਨ ਆ, ਇਹ ਪਰਥ ਸਿਟੀ ਤੋਂ ਸਾਊਥ ਦੇ ਇਲਾਕੇ ਦੇ ਵਿੱਚ ਜਿਹੜਾ ਵਸਿਆ ਹੋਇਆ ਵਾ ਤੇ ਲਗਭਗ ਢਾਈ ਕੁ ਘੰਟੇ ਦੀ ਜਿਹੜੀ ਆ ਆਪਣੀ ਡਰਾਈਵ ਆ ਪਰਥ ਸਿਟੀ ਤੋਂ। ਸੋ ਕਹਿ ਸਕਦੇ ਆ ਆਪਣਾ ਕੋਈ ਦੋ ਸੌ ਤੀਹ ਚਾਲੀ ਕਿਲੋਮੀਟਰ ਦੀ ਕਿਲੋਮੀਟਰ ਜਿਹੜਾ ਦੂਰ ਆ। ਸੋ ਤੁਹਾਨੂੰ ਅੱਜ ਬਸਰਟਨ ਦਾ ਦਿਖਾਉਂਦੇ ਆ ਦ੍ਰਿਸ਼ ਤੇ ਬਹੁਤ ਲੋਕ ਉੱਥੇ ਘੁੰਮਣ ਜਾਂਦੇ ਆ ਤੇ ਇੱਕ ਬਹੁਤ ਚੀਜ਼ ਜਿਹੜੀ ਵਰਲਡ ਦੀ ਸਭ ਤੋਂ ਜ਼ਬਰਦਸਤ ਚੀਜ਼ ਉਹਦੀ ਉੱਥੇ ਹੈਗੀ ਆ, ਉਹ ਤੁਹਾਨੂੰ ਅੱਜ ਦਿਖਾਉਣੀ ਆ। ਸੋ ਜੁੜੇ ਰਹੋ ਨਾਲ ਤੇ ਚਲੋ ਮਿਲਦੇ ਆ ਬਸਰਟਨ ਦੇ ਵਿੱਚ। ਹਾਂਜੀ, ਆਪਾਂ ਪਹੁੰਚ ਚੁੱਕੇ ਹਾਂ ਬਸਰਟਨ ਸਿਟੀ ਦੇ ਵਿੱਚ। ਬਸਰਟਨ ਜਿਹੜਾ ਇਹ ਟਾਊਨ ਆ, ਉੱਥੇ ਅਸੀਂ ਪਹੁੰਚ ਚੁੱਕੇ ਹਾਂ ਤੇ ਇਹਦਾ ਜਿਸ ਜਗ੍ਹਾ ਤੇ ਤੁਹਾਨੂੰ ਹੁਣ ਆਪਾਂ ਜਿਹੜੀ ਸਾਰੀ ਇਹ ਝਲਕ ਦਿਖਾਵਾਂਗੇ, ਆਓ ਤੁਹਾਨੂੰ ਨਾਲ ਦੀ ਨਾਲ ਵੀਡੀਓ ਤੁਸੀਂ ਦੇਖਦੇ ਜਾਓਗੇ। ਪਹਿਲਾਂ ਤੁਸੀਂ ਦ੍ਰਿਸ਼ ਦੇਖੋ ਕਿੰਨਾ ਜ਼ਬਰਦਸਤ ਆ, ਕਿੰਨਾ ਸੋਹਣਾ ਵਿਊ ਆ ਸਮੁੰਦਰ ਦਾ, ਕਿੰਨਾ ਜ਼ਬਰਦਸਤ ਕੰਢਾ ਜਿਹੜਾ ਇਹ ਤਿਆਰ ਕੀਤਾ ਗਿਆ ਵਾ। ਕਿਸੇ ਸਮੇਂ ਕਿਸੇ ਸਮੇਂ ਇੱਥੇ ਬਹੁਤ ਵੱਡੇ ਪੱਧਰ ਤੇ ਵਪਾਰ ਹੁੰਦਾ ਸੀ ਇੱਥੇ ਇਹਨਾਂ ਜਗ੍ਹਾ ਦੇ ਉੱਪਰ ਤੇ ਲਗਭਗ ਦੱਸਦੇ ਆ ਕਿ ਪੁਰਾਣੇ ਸਮੇਂ ਦੇ ਵਿੱਚ ਇੱਥੇ ਲਗਭਗ ਪੰਜ ਹਜ਼ਾਰ ਤੋਂ ਵੱਧ ਇੱਥੇ ਵੈਸਲ ਜਿਹੜੇ ਆ ਉਹ ਆ ਚੁੱਕੇ ਆ ਦੂਸਰਿਆਂ ਮੁਲਕਾਂ ਤੋਂ। ਠੀਕ ਆ ਜੀ। ਇਹ ਹੈਗੀ ਆ Busselton Jetty, ਜੋ ਤੁਸੀਂ ਦੇਖ ਰਹੇ ਆ Busselton Jetty। ਇਹ ਆਪਣੇ ਰੀਜਨ ਦੀ, ਸਾਊਥ ਰੀਜਨ ਦੀ ਸਭ ਤੋਂ ਲੰਬੀ ਜੈਟੀ ਆ। ਇੱਕ ਪੁਆਇੰਟ ਅੱਠ ਸਮਥਿੰਗ ਜਿਹੜੀ ਇਹਦੀ ਲੰਬਾਈ ਹੈ, ਇਹਦੀ ਦੂਰੀ ਆ। ਸੋ ਇਹਨੂੰ ਤੈਅ ਕਰਨ ਨੂੰ ਦੱਸਦੇ ਵੀ ਜੇ ਆਪਾਂ ਆਪਣਾ ਬਾਈ ਵਾਕ ਚੱਲੀਏ ਫਿਰ ਵੀ ਆਪਾਂ ਨੂੰ ਪੱਚੀ ਕੁ ਮਿੰਟ ਇਹਦੇ ਉੱਤੇ ਲੱਗਦੇ ਆ। ਸੋ ਆਓ ਪੂਰੀ ਝਾਤੀ ਮਾਰਦੇ ਆ ਇਸ ਜੈਟੀ ਦੀ। ਹੋਰ ਇੱਕ ਗੱਲ ਇੰਟਰਸਟਿੰਗ ਆ, ਇਹ ਸਾਰੀ ਦੀ ਸਾਰੀ ਜਿਹੜੀ ਆ ਇਹ ਟਿੰਬਰ ਦੇ ਨਾਲ ਬਣੀ ਹੋਈ ਆ। ਪੁਰਾਣੇ ਸਮੇਂ ਦੇ ਵਿੱਚ ਜਦੋਂ ਇਹਨੂੰ ਤਿਆਰ ਕੀਤਾ ਗਿਆ, ਟਿੰਬਰ ਦੇ ਵਿੱਚ ਦੇ ਨਾਲ ਇਹਨੂੰ ਤਿਆਰ ਕੀਤਾ ਗਿਆ ਸੀ। ਦੂਸਰੇ ਮੁਲਕਾਂ ਦੇ ਨਾਲ ਵਪਾਰ ਕਰਨ ਲਈ ਇਹਨੂੰ ਕਈ ਵਾਰ ਇਹਦੇ ਸਾਈਜ਼ ਦੇ ਵਿੱਚ ਵਾਧਾ ਕੀਤਾ ਗਿਆ। ਪਹਿਲਾਂ ਬਹੁਤ ਛੋਟੇ ਆਕਾਰ ਦੀ ਸੀ, ਹੌਲੀ ਹੌਲੀ ਜਿੱਦਾਂ ਹੀ ਸਮਾਂ ਲੋੜ ਪੈਂਦੀ ਗਈ ਇਹਨੂੰ ਆਸਟ੍ਰੇਲੀਅਨ ਜਿਹੜੇ ਆ ਸਰਕਾਰ ਆ, ਗੌਰਮੈਂਟ ਆ, ਜਿਹੜੇ ਇੱਥੋਂ ਦੇ ਸਿਸਟਮ ਆ, ਉਹਨਾਂ ਨੂੰ ਹੌਲੀ ਹੌਲੀ ਇਹਨੂੰ ਲੰਬਾ ਕਰਦੇ ਗਏ। ਆਓ ਅੱਗੇ ਗੱਲਬਾਤ ਕਰਦੇ ਆ। ਪਹਿਲਾਂ ਤੁਸੀਂ ਨਜ਼ਾਰਾ ਲਓ ਇਸ ਦ੍ਰਿਸ਼ ਦਾ, ਦੇਖੋ ਕਿੰਨਾ ਜ਼ਬਰਦਸਤ ਤੇ ਕਿੰਨਾ ਸੋਹਣਾ ਵਿਊ ਆ।
ਦੱਸਦੇ ਆ ਜੀ ਪਹਿਲੇ ਸਮਿਆਂ ਦੇ ਵਿੱਚ ਇਸ ਜਗ੍ਹਾ ਤੋਂ, ਕਿਉਂਕਿ ਇਹ ਸਾਊਥ ਦਾ ਇਲਾਕਾ ਵਾ ਤੇ ਇਹ ਇਸ ਰੀਜਨ ਦੀ ਜਿੱਥੋਂ ਕਿ ਅੰਟਾਰਕਟਿਕਾ, ਆਪਣਾ ਸਾਊਥ ਅਮਰੀਕਾ, ਅਫਰੀਕਾ, ਇਸ ਰੀਜਨ ਦੇ ਜਿੰਨੇ ਵੀ ਵੱਡੇ ਮੁਲਕ ਆ, ਉਹਨਾਂ ਨੇ ਸਾਰਿਆਂ ਦੇ ਇਸ ਰਾਹ ਦੇ ਥਰੂ ਇਸ ਜਗ੍ਹਾ ਤੇ ਆ ਕੇ ਵਪਾਰ ਕੀਤਾ। ਫਿਰ ਦੱਸ ਰਿਹਾ, ਦੱਸਦੇ ਆ ਕਿ ਬਹੁਤ ਵੱਡੇ ਪੱਧਰ ਤੇ ਇੱਥੇ ਵਪਾਰ ਚੱਲਿਆ। ਬਹੁਤ ਪੰਜ ਹਜ਼ਾਰ ਤੋਂ ਵੀ ਉੱਪਰ ਲਗਭਗ ਇੱਥੇ ਜਿਹੜੇ ਹੁਣ ਤੱਕ ਵੈਸਲ ਜਿਹੜੇ ਦੂਜੀਆਂ ਕੰਟਰੀਆਂ ਦੇ ਇੱਥੇ ਆ ਚੁੱਕੇ ਆ। ਦੇਖੋ ਤੁਸੀਂ ਕਿੰਨਾ ਜ਼ਬਰਦਸਤ ਵਿਊ ਆ ਤੇ ਕਿੰਨੀ ਇਹਦੀ ਜ਼ਬਰਦਸਤ ਗੱਲਬਾਤ ਆ। ਜੇ ਤੁਸੀਂ ਆਪਣੇ ਪਰਿਵਾਰ ਨਾਲ ਇੱਥੇ ਆਓਗੇ ਤਾਂ ਜ਼ਰੂਰ ਤੁਹਾਨੂੰ ਆਨੰਦ ਮਿਲੂਗਾ ਵੀ ਦੇਖੋ ਕਿੰਨੀ ਖੂਬਸੂਰਤ ਤੇ ਕਿੱਦਾਂ ਦੀ ਹਿਸਟਰੀ ਜਿਹੜੀ ਆ ਉਹ australia ਦੀ ਜਿਹੜੀ ਉਹ ਛੁਪੀ ਪਈ ਆ। ਇੱਕ ਚੀਜ਼ ਤੁਹਾਨੂੰ ਹੋਰ ਦੱਸਦਾ, ਜਿਹੜੀ ਇਹ ਜੈਟੀ ਆ ਇਹ ਅਠਾਰਾਂ ਸੌ ਪੈਂਹਠ ਵਿੱਚ ਜਦੋਂ ਇਹ ਬਿਲਡ ਕੀਤੀ ਗਈ, ਦਾ ਓਰੀਜਨਲ ਟਾਈਮ ਜਿਹੜਾ ਅਠਾਰਾਂ ਸੌ ਪੈਂਹਠ ਸੰਨ ਆ ਜਦੋਂ ਇਹਨੂੰ ਬਿਲਡ ਕੀਤਾ ਗਿਆ, ਉਦੋਂ ਇਹ ਸਿਰਫ ਕੁਛ ਸੌ ਕੁ ਮੀਟਰ ਦੀ ਜਿਹੜੀ ਆਪਣੀ ਸੀਗੀ ਆਪਣੀ ਤਿਆਰ ਕੀਤੀ ਗਈ, ਪਰ ਉਸ ਤੋਂ ਬਾਅਦ ਇਹਨੂੰ ਹੌਲੀ ਹੌਲੀ ਐਕਸਟੈਂਡ ਕਰਦੇ ਗਏ ਵੀ ਜਿੱਦਾਂ ਜਿੱਦਾਂ ਨੂੰ ਸਮੇਂ ਦੀ ਜਿਹੜੀ ਆ ਲੋੜ ਮਹਿਸੂਸ ਕੀਤੀ। ਇਹਦੇ ਉੱਪਰ ਟ੍ਰੇਨ ਵੀ ਚਲਾਈ ਗਈ ਆ। ਆਹ ਦੇਖੋ ਤੁਸੀਂ ਆਨੰਦ ਲਓ ਕਿ ਜਿਹੜੇ ਲੋਕ ਇੱਥੇ ਲੈ ਕੇ ਟਿਕਟ ਇਸ ਟ੍ਰੇਨ 'ਚ ਬੈਠਦੇ ਆ। ਜਾਣਕਾਰੀ ਮੁਤਾਬਕ ਇਹ ਪਤਾ ਲੱਗਦਾ ਕਿ ਪਿਛਲੇ ਨੱਬੇ ਸਾਲ ਤੇ ਇਹਦੀ ਨੱਬੇ ਸਾਲ ਤੋਂ ਇਹਦੀਆਂ ਕਈ ਰਿਪੇਅਰ ਆਈਆਂ ਤੇ ਜਿਹਦੇ ਉੱਤੇ ਕਈ ਜਿਹੜੇ ਮਿਲੀਅਨ ਡਾਲਰ ਜਿਹੜੇ ਆ ਉਹ ਖਰਚੇ ਗਏ ਤੇ ਹੌਲੀ ਹੌਲੀ ਜਿਹੜੀ ਇਹ ਜੈਟੀ ਆ ਫਿਰ ਇਹ ਵਪਾਰ ਲਈ ਬਿਲਕੁਲ ਜਿਹੜੀ ਇਹ ਬੰਦ ਕਰ ਦਿੱਤੀ ਗਈ। ਉਸ ਤੋਂ ਬਾਅਦ ਇਹਨੂੰ ਸਿਰਫ ਇੱਕ ਟੂਰਿਜ਼ਮ ਲਈ ਜਿਹੜਾ ਉਹ ਤਿਆਰ ਕੀਤਾ ਗਿਆ। ਦੱਸਦੇ ਆ ਕਿ ਪਹਿਲਾਂ ਵੈਸਟਰਨ australia ਗੌਰਮੈਂਟ ਨੇ ਇਹਦੇ ਉੱਤੇ ਕੋਈ ਜ਼ਿਆਦਾ ਫੋਕਸ ਨਹੀਂ ਕੀਤਾ, ਕੋਈ ਪੈਸਾ ਨਹੀਂ ਲਾਇਆ, ਪਰ ਦੋ ਹਜ਼ਾਰ ਗਿਆਰਾਂ ਦੇ ਰਾਊਂਡ ਕਰੀਬ ਦੱਸਦੇ ਆ ਫਿਰ ਉਹਨਾਂ ਨੇ ਇਹਦੇ ਉੱਪਰ ਤੇਈ ਮਿਲੀਅਨ ਡਾਲਰ ਜਿਹੜਾ ਖਰਚ ਕੇ ਇਹਨੂੰ ਦੁਬਾਰਾ ਸੈੱਟ ਕੀਤਾ। ਪਰ ਜਦੋਂ ਤੱਕ ਵੈਸਟਰਨ australia ਗੌਰਮੈਂਟ ਨੇ ਇਹਨੂੰ ਪੈਸਾ ਨਹੀਂ ਦਿੱਤਾ ਇਸ ਇਸ ਜਗ੍ਹਾ ਨੂੰ ਚਲਾਉਣ ਲਈ, ਉਦੋਂ ਤੱਕ ਇੱਥੋਂ ਜਿਹੜੀ ਲੋਕਲ ਬਸਰਟਨ ਦੀ ਜਿਹੜੀਆਂ ਲੋਕਲ ਜਿਹੜੀ ਕਮਿਊਨਿਟੀ ਆ ਜਾਂ ਜਿਹੜੀ ਉਹਨਾਂ ਦੀ ਆਪਣੀ ਸ਼ਾਇਰ ਕੇ ਦੱਸ ਦੱਸਦੇ ਆ ਕਿ ਉਹਨਾਂ ਨੇ ਇਹਨੂੰ ਆਪਣੀ ਜੇਬ ਚੋਂ ਜਾਂ ਪੈਸੇ ਲੋਕਾਂ ਤੋਂ ਇਕੱਠੇ ਜਿੱਦਾਂ ਵੀ ਕਰਕੇ ਇਹਨੂੰ ਜਿੱਦਾਂ ਆਪਣਾ ਇਹਨੂੰ ਇਹਦੀ ਮੇਨਟੇਨ ਕਰਦੇ ਰਹੇ, ਇਹਦੀ ਮੇਨਟੇਨੈਂਸ ਕਰਦੇ ਰਹੇ, ਇਹਦੀ ਰਿਪੇਅਰ ਕਰਦੇ ਰਹੇ, ਇਹਨੂੰ ਜਿੱਦਾਂ ਉਹਨਾਂ ਨੇ ਹਰ ਹਾਲਤ ਜਿਹੜਾ ਖੜਾ ਰੱਖਿਆ, ਇਹਨੂੰ ਇੱਦਾਂ ਜੀਂਦਾ ਰੱਖਿਆ, ਕਿਉਂਕਿ ਇਹ ਇੱਕ ਇਤਿਹਾਸ ਦੇ ਨਾਲ ਜਿਹੜੀ ਆ ਉਹ ਜੁੜੀ ਹੋਈ ਗੱਲ ਸੀ।
ਇੱਕ ਹੋਰ ਅੰਕੜਾ ਤੁਹਾਨੂੰ ਦੱਸਦਾ, ਸੌਰੀ, ਇਹਦੀ ਸੰਨ ਉੱਨੀ ਸੌ ਤਿਹੱਤਰ ਦੇ ਵਿੱਚ ਇਹ ਤਕਰੀਬਨ ਜਿਹੜਾ ਇੱਥੇ ਜਿਹੜੇ ਦੂਸਰੇ ਇੱਧਰੋਂ ਸਾਊਥ ਅਮਰੀਕਾ, ਅਫਰੀਕਾ, ਅਟਲਾਂਟਿਕਾ, ਜਿਹੜੇ ਹੋਰ ਜਿੰਨੇ ਸੀਗੇ ਇੱਧਰਲਾ ਰੀਜਨ ਦੇ ਏਰੀਏ, ਉਹਨਾਂ ਨੇ ਇੱਥੇ ਵਪਾਰ ਕਰਨਾ ਉੱਨੀ ਸੌ ਤਿਹੱਤਰ ਤੱਕ ਜਿਹੜਾ ਉਹ ਬੰਦ ਕਰਤਾ। ਉਸ ਤੋਂ ਬਾਅਦ ਫਿਰ ਇੱਕ ਜੈਸੇ ਕਿ ਟੂਰਿਜ਼ਮ ਦੀ ਜਿਹੜੀ ਆ ਇਹ ਪਲੇਸ ਬਣ ਗਈ ਤੇ ਅੱਜ ਦੀ ਡੇਟ ਦੇ ਵਿੱਚ ਇਹਦੀ ਪੂਰੀ ਲੁੱਕ ਆਫਟਰ ਬਸਰਟਨ ਜਿਹੜੀ ਆ ਆਪਣੀ ਸ਼ਾਇਰ ਤੇ ਉਹਨਾਂ ਵੱਲੋਂ ਕੀਤੀ ਜਾਂਦੀ ਆ। ਸੋ ਬਹੁਤ ਹੀ ਜ਼ਬਰਦਸਤ ਜਿਹੜੀ ਇਹ ਜਗ੍ਹਾ ਵਾ, ਤੁਸੀਂ ਜ਼ਰੂਰ ਸਮਾਂ ਕੱਢ ਕੇ ਇੱਥੇ ਆਓ, ਸੋ ਆਨੰਦ ਲਓ ਤੇ ਜ਼ਰੂਰ ਇੱਥੇ ਆ ਕੇ ਇਹਨਾਂ ਨੇ ਵੱਖ-ਵੱਖ ਥਾਵਾਂ ਤੇ ਇਹਦੀ ਹਿਸਟਰੀ ਲਿਖੀ ਹੋਈ ਆ, ਤੁਸੀਂ ਆ ਕੇ ਬਰੀਫਲੀ ਪੜ੍ਹਿਓ ਤੇ ਤੁਹਾਨੂੰ ਹੋਰ ਜਾਣਕਾਰੀ ਜਿਹੜੀ ਮਿਲੂਗੀ। ਮੇਰਾ ਮੇਨ ਮਕਸਦ ਤੁਹਾਨੂੰ ਇਸ ਜਗ੍ਹਾ ਨੂੰ ਦਿਖਾਉਣਾ, ਇੰਟਰੋਡਿਊਸ ਕਰਾਉਣਾ ਤੇ ਇਹ ਜਿਹੜੇ ਦ੍ਰਿਸ਼ ਦਿਖਾਉਣੇ ਸੀ, ਸੋ ਤਾਂ ਕਿ ਜਿਹੜੀ ਤੁਹਾਨੂੰ ਇਹ ਚੀਜ਼ ਦਾ ਆਨੰਦ ਮਿਲ ਸਕੇ ਕਿ australia ਦੇ ਵਿੱਚ ਕਿੰਨੀ ਸੋਹਣੀ ਜਗ੍ਹਾ ਵਾ। ਬਸਰਟਨ ਦੇ ਵਿੱਚ ਵੀ ਫਿਰ ਦੱਸ ਰਿਹਾ ਕਿ ਇਹ ਇਹ ਜਿਹੜੀ ਜਗ੍ਹਾ ਵਾ ਇਹ ਸਾਊਥ ਦਾ ਇਲਾਕਾ ਵਾ Perth Australia ਦਾ, ਤੇ ਜਿਹੜੀ ਮਾਰਗਰੇਟ ਰਿਵਰ ਆ ਉਹਨਾਂ ਦੀ ਜਿਹੜੀ ਵਾਈਨਰੀਜ਼ ਆ, ਇਹ ਸਾਰੀਆਂ ਇਹ ਇਹ ਉਹੀ ਇਲਾਕਾ ਵਾ। ਸੋ ਤੁਹਾਨੂੰ ਹੋਰ ਵੀ ਇੱਥੇ ਜਗ੍ਹਾ ਦੇਖਣ ਨੂੰ ਜਿਹੜੀਆਂ ਬਹੁਤ ਖੂਬਸੂਰਤ ਜਗ੍ਹਾ ਮਿਲਣਗੀਆਂ। ਸੋ ਆਨੰਦ ਲਓ ਇਸ ਵੀਡੀਓ ਦਾ ਤੇ ਦ੍ਰਿਸ਼ ਚੈੱਕ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿਵੇਂ ਲੱਗੀ ਬਸਰਟਨ ਦੀ ਜੈਟੀ, ਜਿਹੜੀ ਆਪਣੇ ਰੀਜਨ ਦੀ, ਜਿਹੜੇ ਆਪਣੇ ਏਰੀਆ ਦੀ, ਸਾਊਥ ਏਰੀਆ ਦੇ ਇਸ ਇਲਾਕੇ ਦੀ ਸਭ ਤੋਂ ਵੱਡੀ ਜਿਹੜੀ ਜੈਟੀ ਆ। ਲਗਭਗ ਪੌਣੇ ਦੋ ਕਿਲੋਮੀਟਰ ਜਾਂ ਦੋ ਕਿਲੋਮੀਟਰ ਦੇ ਤੋਂ ਘੱਟ ਆ ਥੋੜ੍ਹੀ ਜਿਹੀ, ਪਰ ਇੱਕ ਸਾਈਡ ਤੇ ਜਾਣ ਲਈ ਵੀਹ ਤੋਂ ਪੱਚੀ ਜਿਹੜੇ ਆ ਮਿੰਟ ਜਿਹੜੇ ਆ ਲੱਗਦੇ ਇਹਨੂੰ ਜਾਣ ਨੂੰ। ਸੋ ਬਹੁਤ ਹੀ ਜ਼ਬਰਦਸਤ ਵਿਊ ਆ। Thank you video watch ਕਰਨ ਲਈ।